All to news channel ਦੇ ਵਿੱਚ ਤੁਹਾਡਾ ਸਵਾਗਤ। ਲਾਡੀ ਗਰੁੱਪ ਸੇਵਾ ਸੁਸਾਇਟੀ ਦੀ ਸਹਾਇਤਾ ਦੇ ਨਾਲ K V I Blood Bank Majitha Road Amritsar ਵੱਲੋਂ dera baba nanak ਦੇ ਵਿੱਚ ਇੱਕ ਬਲੱਡ ਬੈਂਕ ਲਗਾਇਆ ਗਿਆ। ਇਹ blood donate camp C point ਵਿਖੇ ਲੱਗਿਆ। ਇਹ ਵੀ ਦੱਸਿਆ ਜਾਂਦਾ ਹੈ ਕਿ ਇਹ ਕੈਂਪ ਦੋ ਦਿਨ ਚੱਲੇਗਾ। ਸ਼੍ਰੀ ਚੋਲਾ ਸਾਹਿਬ ਦੇ ਦਰਸ਼ਨ ਕਰਨ ਆਈਆਂ ਸੰਗਤਾਂ ਨੇ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਦੱਸਿਆ ਜਾਂਦਾ ਹੈ ਕਿ ਅੱਧੇ ਦਿਨ ਦੇ ਵਿੱਚ ਹੀ ਤੇਤੀ ਯੂਨਿਟ ਖੂਨ ਇਕੱਠਾ ਹੋ ਗਿਆ। ਮੇਲੇ 'ਚ ਆਏ ਨੌਜਵਾਨਾਂ ਨੇ ਬੜੇ ਉਤਸ਼ਾਹ ਤੇ ਸਵੈ ਇੱਛਾ ਦੇ ਨਾਲ ਬਲੱਡ ਡੋਨੇਟ ਕੀਤਾ ਤੇ ਕਰ ਰਹੇ ਹਨ। ਬਲੱਡ ਬੈਂਕ ਦੇ ਵਲੰਟੀਅਰਸ ਨੇ ਦੱਸਿਆ ਕਿ ਇਕੱਠਾ ਕੀਤਾ ਖੂਨ ਜ਼ਰੂਰਤਮੰਦ ਲੋਕਾਂ ਨੂੰ ਬਿਲਕੁਲ ਫ੍ਰੀ ਦਿੱਤਾ ਜਾਵੇਗਾ ਤੇ ਇਹ ਸੇਵਾ ਉਹ ਬੜੇ ਚਿਰ ਤੋਂ ਨਿਭਾ ਰਹੇ ਨੇ। ਇਸ ਨਾਲ ਬਹੁਤ ਸਾਰੀਆਂ ਜਾਨਾਂ ਬਚਾਈਆਂ ਜਾ ਸਕਦੀਆਂ ਨੇ। ਆਓ ਦੇਖਦੇ ਹਾਂ ਇੱਕ ਰਿਪੋਰਟ।
ਜੀ, ਆਪਾਂ ਬਹੁਤ ਥੈਂਕਫੁਲ ਹਾਂ ਸਰ ਦੇ, ਜਿਨ੍ਹਾਂ ਨੇ ਸਾਡਾ ਕੈਂਪ ਆਰਗੇਨਾਈਜ਼ ਕੀਤਾ ਹੈ। K V I blood bank ਵੱਲੋਂ ਪੂਰੀ ਟੀਮ ਆਈ ਆ। ਸਾਡੇ ਬਲੱਡ ਬੈਂਕ ਦਾ ਮੇਨ ਮੋਟਿਵ ਇਹੀ ਆ ਕਿ ਪੂਰੇ ਅ, ਜਿੱਥੇ ਵੀ ਬਲੱਡ ਦੀ ਡੈਫੀਸ਼ੀਐਂਸੀਜ਼ ਹੈਗੀਆਂ ਵਾ, ਉਹਨਾਂ ਨੂੰ ਬਲੱਡ ਮੁਹੱਈਆ ਕਰਾਇਆ ਜਾਏ। ਸਾਡੇ ਮੇਨਲੀ ਇੱਥੇ ਥੈਲੇਸੀਮੀਆ ਦੇ ਪੇਸ਼ੈਂਟਸ ਹੁੰਦੇ ਨੇ, ਜਿਨ੍ਹਾਂ ਨੂੰ ਹਰ ਪੰਦਰਾਂ ਦਿਨ ਬਾਅਦ ਬਲੱਡ ਲੱਗਦਾ ਵਾ। ਸਾਡਾ ਬਲੱਡ ਬੈਂਕ ਉਹਨਾਂ ਨੂੰ free of cost blood provide ਕਰਵਾਉਂਦਾ ਵਾ ਔਰ ਨਾਲ ਫਿਲਟਰ ਵੀ ਪ੍ਰੋਵਾਈਡ ਕਰਵਾਉਂਦਾ ਵਾ।
ਅੱਜ ਅਸੀਂ ਸੀ ਪੈਟ ਕੈਂਪ dera baba nanak, ਜਿੱਥੇ ਕਿ ਪਹਿਲਾਂ ਵੀ ਸੇਵਾ ਚੱਲ ਰਹੀ ਹੈ, ਕਿਉਂਕਿ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਥੇ ਰੱਖ ਕੇ, ਕੈਂਪਿੰਗ ਲਗਾ ਕੇ ਫ੍ਰੀ ਆਫ ਕਾਸਟ ਰੱਖਿਆ ਫੋਰਸਾਂ ਵਿੱਚ ਭਰਤੀ ਹੋਣ ਵਾਸਤੇ ਸਿਖਲਾਈ ਦਿੱਤੀ ਜਾਂਦੀ ਹੈ। ਔਰ ਅੱਜ ਇਸੇ ਹੀ ਸੇਵਾ ਵਾਲੀ ਸੰਸਥਾ ਸੀ ਪਾਈਟ dera baba nanak ਵਿੱਚ ਅਸੀਂ ਬਲੱਡ ਡੋਨੇਸ਼ਨ ਦਾ ਕੈਂਪ ਆਯੋਜਿਤ ਕੀਤਾ ਹੈ। ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ, ਜਿੱਥੇ ਸਾਡੇ ਗੁਰੂ ਸਾਹਿਬ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਧ ਸਮਾਂ ਬਤੀਤ ਕੀਤਾ, ਔਰ ਸਾਨੂੰ ਇਹ ਸੁਭਾਗ ਪ੍ਰਾਪਤ ਹੋਇਆ ਕਿ ਅੱਜ ਅਸੀਂ ਲਾਡੀ ਬਲੱਡ ਗਰੁੱਪ ਵੱਲੋਂ ਇੱਥੇ ਬਲੱਡ ਡੋਨੇਸ਼ਨ ਦਾ ਕੈਂਪ ਆਰਗੇਨਾਈਜ਼ ਕੀਤਾ, ਜਿਹੜਾ ਕਿ ਦੋ ਦਿਨ ਚੱਲੇਗਾ। ਇੱਥੇ ਅੱਜ ਵੀ ਯੁਵਕਾਂ ਵਿੱਚ ਬਹੁਤ ਹੀ ਉਤਸ਼ਾਹ ਵੇਖਣ ਨੂੰ ਮਿਲਿਆ। ਬਹੁਤ ਸਾਰੇ ਯੁਵਕਾਂ ਨੇ ਆ ਕੇ ਵਲੰਟਰੀ ਇੱਥੇ ਬਲੱਡ ਡੋਨੇਟ ਕੀਤਾ ਹੈ। ਅੱਜ ਅਸੀਂ ਤੇਤੀ ਯੂਨਿਟ ਸਾਡੇ ਕੋਲ ਬਲੱਡ ਦੇ ਹੋਏ ਆ, ਔਰ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਬਲੱਡ ਡੋਨੇਟ ਕੀਤਾ ਗਿਆ, ਇਹ ਬਲੱਡ ਮਨੁੱਖਤਾ ਦੀ ਭਲਾਈ ਵਾਸਤੇ ਵਰਤਿਆ ਜਾਵੇਗਾ। ਅਤੇ ਮੈਂ ਕਹਿਣਾ ਚਾਹੁੰਦਾ ਕਿ ਖੂਨ ਦਾ ਕਤਰਾ ਕਤਰਾ ਜਿਹੜਾ ਵਾ, ਉਹ ਲੋਕਾਂ ਦੀ ਜਾਨ ਬਚਾਏਗਾ। ਔਰ ਮੈਨੂੰ ਕਹਿੰਦੇ ਹੋਇਆਂ ਬਹੁਤ ਸੁਭਾਗ ਪ੍ਰਾਪਤ ਹੋ ਰਿਹਾ ਕਿ ਚੋਲਾ ਸਾਹਿਬ ਦੇ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਵਿੱਚ ਬਹੁਤ ਉਤਸ਼ਾਹ ਆ, ਔਰ ਦੇਖਿਆ ਗਿਆ ਕਿ ਯੁਵਕ ਜਿਹੜੇ ਆ, ਇੱਕ ਤੋਂ ਇੱਕ ਅੱਗੇ ਆ ਰਹੇ ਸੀ ਬਲੱਡ ਡੋਨੇਟ ਕਰਨ ਵਾਸਤੇ, ਔਰ ਬਹੁਤ ਉਤਸ਼ਾਹ ਜਿਹੜਾ ਵਾ ਉਹ ਵੇਖਣ ਵਿੱਚ ਮਿਲਿਆ ਵਾ। ਕੱਲ੍ਹ ਵੀ ਇਸੇ ਤਰ੍ਹਾਂ ਇਹ ਕੈਂਪ ਜਿਹੜਾ ਇੱਥੇ ਚੱਲੇਗਾ।